ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਨਵੀਂ ਤਸਵੀਰ ਵਿਖਾਉਣ ਲੱਗੇ ਹਾਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਜਿਹੜਾ ਕਿ ਸ਼੍ਰੋਮਣੀ ਕਮੇਟੀ ਨੇ ਨਵਾਂ ਜਥੇਦਾਰ ਬਣਾਇਆ ਹੈ, ਤਾਂ ਉਹਨੇ ਇੱਕ ਡੇਰਿਆਂ ਨੂੰ ਲੈ ਕੇ ਬਹੁਤ ਵੱਡਾ ਬਿਆਨ ਦਿੱਤਾ ਹੈ ਕਿ ਜੀ ਜਿਹੜੇ ਡੇਰੇ ਆ ਇਹ ਸਿੱਖ ਵਿਰੋਧੀ ਹੈ। ਤੇ ਅਸੀਂ ਉਸ ਜਥੇਦਾਰਾਂ ਦੇ ਜੋ ਬਿਆਨ ਦਾ, ਜੋ ਨਵੇਂ ਜਥੇਦਾਰ ਨੇ ਇੱਕ ਬਿਆਨ ਦਿੱਤਾ ਹੈ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਵਾਲਾ, ਤੇ ਅਸੀਂ ਅੱਜ ਲੋਕਾਂ ਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਜਥੇਦਾਰ ਨੇ ਜਿਹੜਾ ਬਿਆਨ ਦਿੱਤਾ ਵੀ ਜਿਹੜੇ ਡੇਰੇ ਆ ਇਹ ਸਿੱਖ ਵਿਰੋਧੀ ਹੈ, ਪਰ ਅਸੀਂ ਅੱਜ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੇ ਹਾਂ, ਲੋਕਾਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਕਿ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਕਿਸੇ ਵੀ ਧਰਮ, ਕਿਸੇ ਵੀ ਜਾਤੀ ਨਾਲ ਨਫ਼ਰਤ ਨਹੀਂ ਕੀਤੀ ਜਾਂਦੀ। ਤੇ ਉਹਦਾ ਇੱਕ ਜਿਉਂਦਾ ਜਾਗਦਾ ਤੁਹਾਨੂੰ ਅੱਜ ਸਬੂਤ ਵੀ ਵਿਖਾਉਂਦੇ ਹਾਂ, ਕਿਉਂਕਿ ਅਸੀਂ ਸਬੂਤ ਸਾਂਭ ਕੇ ਰੱਖੇ ਹੋਏ ਆ ਕਿ ਜਥੇਦਾਰ ਨੇ ਜਿਹੜਾ ਮਤਲਬ ਇਹ ਨਫ਼ਰਤ ਵਾਲਾ ਬਿਆਨ ਦਿੱਤਾ ਹੈ ਤੇ ਅਸੀਂ ਉਹਦਾ ਅੱਜ ਜਵਾਬ ਦੇਣਾ ਚਾਹੁੰਦੇ ਹਾਂ। ਡੇਰਾ ਸਰਸਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਖਾਂ ਦਾ ਕੈਂਪ ਲੱਗਦਾ ਬਾਰ੍ਹਵੇਂ ਮਹੀਨੇ ਦੇ ਵਿੱਚ, ਤਾਂ ਉਹਦੇ ਵਿੱਚ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤੀ ਦਾ ਬੰਦਾ ਜਾਂਦਾ, ਉਹਦੇ ਨਾਲ ਨਫ਼ਰਤ ਨਹੀਂ ਕੀਤੀ ਜਾਂਦੀ, ਸਗੋਂ ਉਹਦੇ ਨਾਲ ਪ੍ਰੇਮ ਮੁਹੱਬਤ ਦੇ ਨਾਲ, ਜਾਣੀ ਕਿ ਉਹਦਾ ਜੋ ਵੀ ਅੱਖਾਂ ਦਾ ਆਪਰੇਸ਼ਨ ਹੁੰਦਾ, ਅੱਖਾਂ ਦਾ ਚੈੱਕ ਫਿੱਕ ਹੁੰਦਾ ਹੈ, ਉੱਥੇ ਜੋ ਸੇਵਾਦਾਰ ਲੱਗੇ ਹੁੰਦੇ ਆ ਸਤਿਗੁਰ ਦੇ ਹੁਕਮ ਅਨੁਸਾਰ ਜੋ ਸਾਧ ਸੰਗਤ ਉੱਥੇ ਸੇਵਾ ਕਰਦੀ ਹੈ, ਜਾਣੀ ਕਿ ਅਸੀਂ ਇੱਕ ਸੇਵਾ ਦਾ ਨਮੂਨਾ ਵਿਖਾਉਂਦੇ ਆ ਕਿ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਹੈ ਜਿਹੜੀ, ਉਹ ਕਿਸ ਤਰ੍ਹਾਂ ਮਤਲਬ ਵੀ ਇੱਕ ਅੰਮ੍ਰਿਤਧਾਰੀ ਮਾਤਾ ਨੂੰ ਮਤਲਬ ਵੀ ਫੜੀ ਆਉਂਦੀ ਹੈ ਤੇ ਕਿਸ ਤਰ੍ਹਾਂ ਮਤਲਬ ਵੀ ਗੁਰੂ ਜੀ ਦੇ ਕਹਿਣੇ ਦੇ ਅਨੁਸਾਰ, ਗੁਰੂ ਜੀ ਦੇ ਹੁਕਮ ਅਨੁਸਾਰ ਸੇਵਾ ਕਰ ਰਹੀ ਹੈ। ਜਿਹੜਾ ਜਥੇਦਾਰ ਕਹਿੰਦਾ ਹੈ ਡੇਰੇ ਸਿੱਖ ਵਿਰੋਧੀ ਹੈ, ਅਸੀਂ ਉਸ ਨੂੰ ਅੱਜ ਇੱਕ ਸਬੂਤ ਵਿਖਾਉਣਾ ਚਾਹੁੰਦੇ ਹਾਂ। ਅਸੀਂ ਇਹ ਵਿਖਾਉਣਾ ਚਾਹੁੰਦੇ ਹਾਂ ਵੀ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਨਾ ਕਰੋ, ਡੇਰੇ ਸੱਚਾ ਸੌਦਾ ਨਫ਼ਰਤ ਪੈਦਾ ਨਹੀਂ ਕਰਦਾ, ਡੇਰਾ ਸੱਚਾ ਸੌਦਾ ਪ੍ਰੇਮ ਦਾ ਪਾਠ ਪੜ੍ਹਾਉਂਦਾ ਹੈ। ਤੇ ਉਹਦਾ ਜਿਹੜਾ ਜਿਉਂਦਾ ਜਾਗਦਾ ਸਬੂਤ ਹੈ ਜਥੇਦਾਰ ਸਾਹਿਬ ਨੂੰ ਅਸੀਂ ਵਿਖਾਉਣਾ ਚਾਹੁੰਦੇ ਹਾਂ ਵੀ ਆਹ ਵੇਖ, ਤੂੰ ਤਾਂ ਡੇਰੇ ਸਿੱਖ ਵਿਰੋਧੀ ਕਹਿੰਦਾ, ਤੇ ਡੇਰਾ ਸੱਚਾ ਸੌਦਾ ਦੇ ਵਿੱਚ ਆਹ ਵੇਖ ਸਕਦਾ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਆ ਜਿਹੜੀ ਕਿਸ ਤਰ੍ਹਾਂ ਮਤਲਬ ਵੀ ਉਸ ਮਾਤਾ ਨੂੰ ਫੜੀ ਆਉਂਦੀ ਹੈ ਤੇ ਕਿਸ ਤਰ੍ਹਾਂ ਮਤਲਬ ਵੀ ਉੱਥੇ ਮਰੀਜ਼ਾਂ ਦੀ ਸੇਵਾ ਕੀਤੀ ਜਾਂਦੀ ਹੈ, ਮਰੀਜ਼ਾਂ ਦੀ ਹੈਲਪ ਕੀਤੀ ਜਾਂਦੀ ਹੈ, ਵੇਖ ਸਕਦੇ ਆ। ਅੱਜ ਅਸੀਂ ਲੋਕਾਂ ਨੂੰ ਇਹ ਵਿਖਾਉਣਾ ਚਾਹੁੰਦੇ ਵੀ ਜਿਹੜੇ ਇਹ ਜਥੇਦਾਰ ਆ ਨਾ, ਮਤਲਬ ਇਹ ਨਫ਼ਰਤ ਪੈਦਾ ਕਰਦੇ ਆ, ਉਹਨਾਂ ਦੇ ਜਿਹੜਾ ਦਿੱਤੇ ਹੋਏ ਬਿਆਨ ਦਾ ਮੈਂ ਅੱਜ ਜਵਾਬ ਦੇਣਾ ਚਾਹੁੰਦਾ ਹਾਂ, ਪੰਜਾਬ ਦੇ ਲੋਕਾਂ ਨੂੰ ਵਿਖਾਉਣਾ ਚਾਹੁੰਦਾ ਵੀ ਆਹ ਵੇਖ ਸਕਦੇ ਆ। ਅੱਜ ਮੈਂ ਉਹਦੇ ਬਿਆਨ ਦਾ ਇਹ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਆਹ ਵੇਖ ਸਕਦੇ ਆ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਕਿਸ ਤਰ੍ਹਾਂ ਮਤਲਬ ਵੀ ਜਿਹੜੀ ਸਾਧ ਸੰਗਤ ਹੈ ਉਹ ਸਾਰੀਆਂ ਕੌਮਾਂ, ਧਰਮਾਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਕਿਵੇਂ ਮਤਲਬ ਵੀ ਉੱਥੇ ਸੇਵਾ ਕਰਦੀ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਆਖਿਆ, ਤੈਨੂੰ ਪ੍ਰੇਮ ਕਰਿਓ ਤੈਨੀ ਪ੍ਰਭ ਨੂੰ ਪਾਇਆ, ਜਾਣੀ ਕਿ ਗੁਰੂ ਜੀ ਸਾਨੂੰ ਪ੍ਰੇਮ ਕਰਨਾ ਸਿਖਾਉਂਦੇ ਹਨ। ਤੇ ਉਹਦੀ ਜਿਹੜੀ ਜਿਉਂਦੀ ਜਾਗਦੀ ਮਿਸਾਲ ਆ ਉਹ ਤੁਹਾਡੇ ਸਾਹਮਣੇ ਆ, ਸੱਚ ਕਹੂੰ ਪੇਪਰ ਮੇਰੇ ਕੋਲੇ ਹੈ ਤੇ ਉਹ ਮੈਂ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਤੁਹਾਡੇ ਵਾਸਤੇ ਜਥੇਦਾਰ ਜੀ ਇਹ ਚੀਜ਼ਾਂ ਮੈਂ ਸਾਂਭ ਕੇ ਰੱਖੀਆਂ ਵੀ ਕਿਤੇ ਨਾ ਕਿਤੇ ਤੁਹਾਨੂੰ ਇਸ ਦਾ ਜਵਾਬ ਦੇਣਾ ਪੈ ਜੇ। ਤਾਂ ਅਸੀਂ ਅੱਜ ਜਵਾਬ ਦੇਣਾ ਚਾਹੁੰਦੇ ਹਾਂ ਉਸ ਜਥੇਦਾਰ ਦੇ ਦਿੱਤੇ ਹੋਏ ਬਿਆਨ ਦਾ ਕਿ ਜਦੋਂ ਜਥੇਦਾਰ ਕੋਈ ਵੀ ਨਵਾਂ ਬਣਦਾ, ਉਹ ਡੇਰਿਆਂ ਤੇ ਤਵਾ ਧਰ ਲੈਂਦਾ ਹੈ, ਡੇਰਿਆਂ ਦੇ ਕੰਮ ਨਹੀਂ ਵੇਂਹਦਾ। ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਬਾਡੀਆਂ ਦਾਨ ਕਰਦੀ ਹੈ, ਸਾਰੇ ਧਰਮਾਂ ਦੇ ਬੱਚੇ ਬਾਡੀ ਚੋਂ ਖੋਜ ਕਰਕੇ ਡਾਕਟਰ ਬਣਦੇ ਹੈ, ਜਾਣੀ ਕਿ ਖੂਨਦਾਨ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਕਰਦੀ ਹੈ, ਕੌਮਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ। ਤੁਸੀਂ ਨਫ਼ਰਤ ਵਾਲਾ ਬੀਜ ਨਾ ਬੀਜੋ। ਡੇਰਾ ਸੱਚਾ ਸੌਦਾ ਦੇ ਵਿੱਚ ਸਾਰੇ ਧਰਮਾਂ ਨਾਲ ਪ੍ਰੇਮ ਕੀਤਾ ਜਾਂਦਾ, ਸਾਰੇ ਧਰਮਾਂ ਦਾ ਅਦਬ ਸਤਿਕਾਰ ਕੀਤਾ ਜਾਂਦਾ ਹੈ। ਤੇ ਆ ਮੈਂ ਲੋਕਾਂ ਨੂੰ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਵੀ ਆਹ ਮਤਲਬ ਵੀ ਸਬੂਤ ਵੇਖ ਲਈਂ, ਤੂੰ ਤਾਂ ਕਹਿੰਦਾ ਨਾ ਵੀ ਡੇਰੇ ਸਿੱਖ ਵਿਰੋਧੀ ਹੈ, ਡੇਰੇ ਸਾਰੇ ਧਰਮਾਂ ਨਾਲ ਪ੍ਰੇਮ ਮੁਹੱਬਤ ਕਰਦੇ ਆ। ਡੇਰਾ ਸੱਚਾ ਸੌਦਾ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਜਦੋਂ ਕੋਈ ਵੀ ਕੰਮ ਕਰਦੀ ਹੈ, ਉਹ ਕੌਮਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਕਰਦੀ ਹੈ। ਤੇ ਜਥੇਦਾਰ ਸਾਹਿਬ ਜੀ, ਆਹ ਮਤਲਬ ਵੀ ਸਬੂਤ ਵੇਖ ਲਿਓ ਜੇ, ਮੈਂ ਤੇਰੇ ਵਾਸਤੇ ਇਹ ਸਬੂਤ ਭੇਜਿਆ ਵੀ ਤੂੰ ਸਿੱਖ ਵਿਰੋਧੀ ਕਹਿੰਦਾ ਨਾ ਡੇਰੇ, ਡੇਰੇ ਸਿੱਖ ਵਿਰੋਧੀ ਨਹੀਂ, ਡੇਰੇ ਪ੍ਰੇਮ ਦਾ ਪਾਠ ਪੜ੍ਹਾਉਂਦੇ ਆ, ਡੇਰੇ ਇਨਸਾਨੀਅਤ ਦਾ ਬੂਟਾ ਲਾਇਆ ਸੱਚੇ ਸਤਿਗੁਰ ਦਾਤਾ ਨੇ। ਤੇ ਇਸ ਵਾਸਤੇ ਨਫ਼ਰਤ ਦਾ ਬੀਜ ਨਾ ਬੀਜੋ, ਜਾਣੀ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਜੋ ਵੀ ਕੰਮ ਕੀਤਾ ਜਾਂਦਾ, ਉਹ ਕੌਮਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਕੀਤਾ ਜਾਂਦਾ ਹੈ, ਇਨਸਾਨੀਅਤ ਦੇ ਭਲੇ ਵਾਸਤੇ ਕੀਤਾ ਜਾਂਦਾ ਹੈ। ਹਜੇ ਦੋ ਤਿੰਨ ਦਿਨ ਤੈਨੂੰ ਬਣੇ ਨਹੀਂ ਹੋਏ, ਤੂੰ ਡੇਰਿਆਂ ਤੇ ਤਵਾ ਧਰ ਲਿਆ, ਡੇਰੇ ਸਿੱਖ ਵਿਰੋਧੀ ਹੈ। ਡੇਰੇ ਸਿੱਖ ਵਿਰੋਧੀ ਨਹੀਂ, ਡੇਰੇ ਸਭ ਦਾ ਭਲਾ ਕਰਦੇ ਆ। ਤੇ ਆਹ ਜਥੇਦਾਰ ਸਾਹਿਬ ਜੀ, ਤੇਰੇ ਵਾਸਤੇ ਮੈਂ ਇੱਕ ਸਬੂਤ ਭੇਜਦਾ ਵੀ ਆਹ ਵੇਖ ਲਈਂ, ਤੇ ਆਹ ਜਥੇਦਾਰ ਸਾਹਿਬ ਕੋਲੇ ਜ਼ਰੂਰ ਭੇਜ ਦਿਓ ਜੇ ਵੀ ਆਹ ਵੇਖ, ਤੂੰ ਤਾਂ ਕਹਿੰਦਾ ਨਾ ਡੇਰੇ ਸਿੱਖ ਵਿਰੋਧੀ ਹੈ, ਤੇ ਆਹ ਵੇਖ ਤਰ੍ਹਾਂ ਕਿਸ ਤਰ੍ਹਾਂ ਮਤਲਬ ਵੀ ਡੇਰਾ ਸੱਚਾ ਸੌਦਾ ਦੇ ਵਿੱਚ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਹੈ ਜਿਹੜੀ, ਕਿਸ ਤਰ੍ਹਾਂ ਮਤਲਬ ਵੀ ਜਦੋਂ ਬਾਰ੍ਹਵੇਂ ਮਹੀਨੇ ਦੇ ਵਿੱਚ ਕੈਂਪ ਲੱਗਦਾ ਹੈ ਤੇ ਕਿਸ ਤਰ੍ਹਾਂ ਮਤਲਬ ਵੀ ਉੱਥੇ ਮਰੀਜ਼ਾਂ ਦੀ ਸੰਭਾਲ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਤੇ ਆਹ ਇੱਕ ਮਾਤਾ ਨੂੰ ਤੁਸੀਂ ਦੇਖ ਸਕਦੇ ਆ। ਜਥੇਦਾਰ ਜੀ, ਜਥੇਦਾਰ ਸਾਹਿਬ ਜੀ, ਆਹ ਧਿਆਨ ਨਾਲ ਵੇਖ ਲਿਓ ਜੇ, ਤੇ ਸਬੂਤ ਮੈਂ ਤੇਰੇ ਕੋਲੇ ਭੇਜ ਰਿਹਾ ਡੇਰਾ ਸੱਚਾ ਸੌਦਾ ਸਰਸਾ ਦਾ। ਆਹ ਵੇਖ ਸਕਦਾ ਕਿ ਤੂੰ ਤਾਂ ਕਹਿੰਦਾ ਨਾ ਸਿੱਖ ਵਿਰੋਧੀ ਹੈ, ਡੇਰਾ ਸੱਚਾ ਸੌਦਾ ਸਾਰੇ ਧਰਮਾਂ ਦਾ ਅਦਬ ਸਤਿਕਾਰ ਕਰਦਾ ਹੈ, ਇਹੀ ਸਾਨੂੰ ਗੁਰੂ ਜੀ ਨੇ ਸਿੱਖਿਆ ਦਿੱਤੀ ਹੈ। ਤੇ ਆਹ ਮਤਲਬ ਇੱਕ ਸਬੂਤ ਵੇਖ ਲਈਂ, ਤੇਰੇ ਵਾਸਤੇ ਮੈਂ ਸਬੂਤ ਭੇਜਦਾ। ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਨਫ਼ਰਤ ਦਾ ਬੀਜ ਬੀਜਦੇ ਆ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਦੇ ਵਿੱਚ ਨਫ਼ਰਤ ਦਾ ਬੀਜ ਨਾ ਬੀਜੋ, ਜੁੜ ਮਿਲ ਕੇ ਰਹਿਣ ਦਿਓ ਲੋਕਾਂ ਨੂੰ ਪਿੰਡਾਂ ਦੇ ਵਿੱਚ, ਕਿਉਂਕਿ ਦੁੱਖ ਤਕਲੀਫ ਦੇ ਵਿੱਚ ਹਰ ਕੋਈ ਇੱਕ ਦੂਜੇ ਦੇ ਸ਼ਾਮਲ ਹੋਵੇ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਹਰ ਕੋਈ ਇੱਕ ਦੂਜੇ ਦੇ ਦੁੱਖ ਦਰਦ ਨੂੰ ਵੰਡਾਵੇ। ਇਹੀ ਡੇਰਾ ਸੱਚਾ ਸੌਦਾ ਦੇ ਸਰਸਾ ਦੇ ਪੂਜਯ ਗੁਰੂ ਜੀ ਸਾਨੂੰ ਸਿੱਖਿਆ ਦਿੰਦੇ ਆ। ਤੇ ਆਹ ਜਥੇਦਾਰ ਸਾਹਿਬ ਜੀ ਸਬੂਤ ਵੇਖ ਲਓ ਜੇ, ਤੂੰ ਤਾਂ ਕਹਿੰਦਾ ਨਾ ਸਿੱਖ ਵਿਰੋਧੀ ਹੈ, ਤੇ ਆਹ ਵੇਖ ਲਈਂ ਵੀ ਕਿਸ ਤਰ੍ਹਾਂ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਦੀ ਇੱਕ ਭੈਣ ਕਿਵੇਂ ਮਤਲਬ ਵੀ ਇੱਕ ਜਥੇਦਾਰਨੀ ਮਾਤਾ ਨੂੰ ਫੜੀ ਆਉਂਦੀ ਹੈ ਤੇ ਕਿਸ ਤਰ੍ਹਾਂ ਮਤਲਬ ਵੀ ਉੱਥੇ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਮਰੀਜ਼ਾਂ ਦੀ ਜਾਂ ਆਮ ਲੋਕਾਂ ਦੀ ਹੈਲਪ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਤੇ ਆਹ ਮੈਂ ਤੇਰੇ ਸਵਾਲ ਦਾ ਉਸ ਦਾ ਜਵਾਬ ਦਿੱਤਾ ਜੋ ਨਵੇਂ ਜਥੇਦਾਰ ਬਣੇ ਨੇ, ਇੱਕ ਬਹੁਤ ਵੱਡਾ ਜਵਾਬ ਸਵਾਲ ਦਿੱਤਾ ਹੈ ਕਿ ਡੇਰੇ ਸਿੱਖ ਵਿਰੋਧੀ, ਡੇਰੇ ਸਿੱਖ ਵਿਰੋਧੀ ਨਹੀਂ। ਮੈਂ ਲੋਕਾਂ ਦੀ ਜਾਣਕਾਰੀ ਲਈ ਅੱਜ ਇਹ ਵਿਖਾਉਣਾ ਚਾਹੁੰਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪਤਾ ਲੱਗੇ ਲੋਕਾਂ ਨੂੰ ਕਿ ਇਹ ਨਫ਼ਰਤ ਦਾ ਬੀਜ ਬੀਜਦੇ ਤੇ ਆਪਾਂ ਜੁੜ ਮਿਲ ਕੇ ਪਿੰਡਾਂ ਵਿੱਚ ਰਹੀਏ, ਇੱਕ ਦੂਜੇ ਦੇ ਦੁੱਖ ਦਰਦ ਵਿੱਚ ਸ਼ਾਮਲ ਹੋਈਏ। ਇਹਨਾਂ ਨੂੰ ਤਾਂ ਕਿਸੇ ਦੁੱਖ ਦਰਦ ਦੇ ਨਾਲ ਨਹੀਂ, ਇਹ ਤਾਂ ਏਸੀਆਂ ਥੱਲੇ ਬੈਠੇ ਐ, ਵੱਡੀਆਂ ਗੱਡੀਆਂ ਵਿੱਚ ਬੈਠੇ ਆ, ਕੋਈ ਇਹਨਾਂ ਨੂੰ ਫਿਕਰ ਨਹੀਂ, ਫਾਕਾ ਨਹੀਂ ਪੰਜਾਬ ਦਾ। ਤਾਂ ਇਹ ਤਾਂ ਲੋਕਾਂ ਨੂੰ ਲੜਾਉਣ ਤੇ ਲੱਗੇ ਹੋਏ ਆ। ਆਪਾਂ ਆਪਸ ਵਿੱਚ ਦੀ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਰੱਖੀਏ ਤੇ ਡੇਰਾ ਸੱਚਾ ਸੌਦਾ ਭਾਈਚਾਰਾ ਕਾਇਮ ਕਰਦਾ ਹੈ, ਪ੍ਰੇਮ ਦਾ ਬੂਟਾ ਲਾਉਂਦਾ ਹੈ। ਤਾਂ ਜਥੇਦਾਰ ਦੇ ਦਿੱਤੇ ਹੋਏ ਬਿਆਨ ਦਾ ਅੱਜ ਮੈਂ ਪੂਰਾ ਸਪਸ਼ਟੀਕਰਨ, ਪੂਰਾ ਜਵਾਬ ਸਬੂਤਾਂ ਦੇ ਆਧਾਰ ਤੇ ਮੈਂ ਜਵਾਬ ਦੇਣਾ ਚਾਹੁੰਦਾ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।